ਮੰਮਾ ਜੀ, ਸਾਨੂੰ ਤਾਂ ਕੋਈ ਵੀ ਨੀ ਚੀਜ਼ੀ ਲਿਆ ਕੇ ਦਿੰਦਾ ਨਾ।
ਹਾਂਜੀ। ਹਾਂ, ਕਿਹਨੂੰ ਨਹੀਂ ਲੈ ਕੇ ਦਿੰਦੇ?
ਤੁਹਾਨੂੰ ਸਾਨੂੰ
ਤੂੰ ਲੈ ਜਾ, ਆ ਮੈਂ ਲੈਣੀ ਆ। ਆ ਮੈਂ ਤੂੰ ਲੈ ਜਾ, ਮੈਂ ਲੈ ਲੈਣੀ ਆ।
ਤੜਕੇ ਤੜਕੇ ਦੇਖ ਲੈਣੇ।
ਫਿਰ ਮੈਂ
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ।
ਆ ਫੜ ਆ ਫੜ ਲੈ, ਤੂੰ ਆ ਫੜ ਲੈ।
ਹੋਰ ਸਾਰੇ ਤੁਸੀਂ ਕਿਵੇਂ ਹੋ?
ਦੇ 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 ਦੇ।
ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ
ਹਾਂਜੀ, ਹੁਣ ਵੱਜ ਗਿਆ ਚਾਰ ਤੇ ਮੰਮਾ ਦੇਖਦੀ ਅੱਜ ਕੀ ਕਰਦੇ ਆ। ਦਾਦੀ ਜੀ,
ਹੂੰ।
ਕੀ ਕਰਕੇ ਹਟੇ ਹੋ?
ਗਾਜਰਾਂ ਚੀਰ ਕੇ ਹਟੇ ਸਬਜ਼ੀ।
ਅੱਜ ਗਾਜਰਾਂ ਦੀ ਸਬਜ਼ੀ, ਗਾਜਰਾਂ ਆਲੂ
ਹੂੰ। ਗੰਢੇ, ਆਦਾ, ਸਬਜ਼ੀ ਚੀਰੀ ਹੈ।
ਕੱਟੀ ਕੇ ਆਨੇ ਆ ਮੰਮਾ ਹੁਣ ਇਹਨਾਂ ਨੂੰ ਫੁੱਲ ਨੂੰ।
ਇਹਦੇ ਨਾਲ
ਹਾਂ।
ਹੁਣ ਅਸਲੀ ਫੁੱਲ ਨਿਕਲਦੇ ਹੁੰਦੇ ਆ, ਦੇਖ, ਬਹੁਤ ਟਾਈਮ ਬਾਅਦ ਨਿਕਲੇ, ਦੇਖ ਲੈ ਬਹੁਤ।
ਹਾਂ ਮਾਰ।
ਹੂੰ, ਹੱਥ ਨਾ ਲਾ ਬਸ। ਬਹੁਤ ਸੋਹਣੇ ਫੁੱਲ ਨਿਕਲਣਗੇ, ਆਪਾਂ ਦਿਖਾਵਾਂਗੇ। ਪਹਿਲਾਂ ਮੈਂ ਕਿੱਦੇ ਨਹੀਂ ਕਹਿਣੀ ਵੀ ਐਤਕੀ ਇਹਦੇ ਫੁੱਲ ਨਹੀਂ ਨਿਕਲੇ। ਇਹਨੂੰ ਗਰਮੀ ਨੇ ਨਹੀਂ ਜਮਾ ਮਚਾਤਾ ਸੀ ਗਰਮੀ ਨੇ ਇਹਨੂੰ।
ਇੱਧਰ ਇੱਧਰ ਵੀ ਫੋਨ ਕਰ ਵਿੱਚ ਵੀ
ਆਹ ਕੰਡਿਆਂ ਦੇ ਵਿੱਚ ਫੁੱਲ ਆਉਣਗੇ ਇਹਦੇ।
ਕੰਡੇ ਖੁੱਭਦੇ ਆ, ਕੰਡੇ ਖੋਬਦੇ ਆ।
ਹੂੰ, ਕੰਡੇ ਤਾਂ ਇਹਦੇ ਬਾਹਲੇ ਤਿੱਖੇ ਆ।
ਹੂੰ ਮੈਂ ਤਾਂ ਇੱਕ ਦਿਨ ਤੋੜ ਕੇ ਤੋੜਤਾ ਇਹਨੂੰ ਤਾਂ ਤੋੜ।
ਅੱਜ ਲਾਈਟ ਨੇ ਇੰਨਾ ਕੁ ਜ਼ਿਆਦੇ ਕੰਮ ਵਧਾਇਆ, ਮਸ਼ੀਨ 'ਚ ਕੱਪੜੇ ਪਾਏ ਪਏ ਆ, ਇੱਕ ਪੂਰ ਨਿਕਲਿਆ।
ਹੋਰ ਲਾਈ ਹੋ ਗਈ, ਪਹਿਲਾਂ ਵਾਂਗ ਬੰਦ।
ਹੋਰ ਅੱਜ ਆਈ ਨਹੀਂ ਹੈਗੀ।
ਮੰਮਾ ਜੀ, ਇਹਦੇ ਇਹਦੇ ਵਿੱਚ ਵੀ ਹੈਗੇ ਆ ਕੰਟੇ ਹਜੇ।
ਹੂੰ,
ਇਹਦੇ ਇਹਦੇ ਵੀ ਤਿੱਖੇ ਆ ਨਾ ਇਹਦੇ।
ਐਲੋਵੀਰਾ
ਹੂੰ ਤੋੜ ਲਓ ਇਹਨੂੰ ਵੀ, ਤੁਸੀਂ ਲਿਆਉਂਦੇ ਕਿਉਂ ਨਹੀਂ?
ਹੁਣ ਹਟ ਗਈ, ਮੈਂ ਤਾਂ ਬਹੁਤ ਲਾਉਂਦੀ ਹੁੰਦੀ ਸੀ।
ਹੂੰ ਇਹਦੇ ਵਿੱਚ ਵੀ ਕੰਟੇ ਹੈਗੇ ਆ।
ਸਾਰਿਆਂ ਨੂੰ ਪਾਣੀ ਵਾਲਾ ਹੋਇਆ।
ਇਹਦੇ ਵਿੱਚ ਵੀ, ਇਹ ਤੋਂ ਇਹਦੇ ਘੱਟ ਹੈਗੇ ਆ।
ਪੈਕ ਲਾ ਦੋ ਵੱਡੀ।
ਅੱਧ ਜਦੋਂ ਹੁੰਦਾ ਇਹਦੇ
ਪੈਪ ਕਾਹਦੇ ਲੱਗ ਗਏ?
ਆਹ ਵੱਡੀ ਹੈ ਜਿਹੜੀ, ਉਹ ਕਿੱਧਰ ਰੱਖਤੀ ਉਹਨੇ?
ਹੁੰਦੀ ਆ। ਦੋਨਾਂ ਦੇ ਵਿੱਚ ਕਾਂਟੇ ਆ ਜੀ।
ਉਹਨਾਂ ਫਿਰ ਨਿੰਮ ਦੀ ਫਿਰ ਬਾਹਰ ਇੱਕ ਦੋ ਟੋਆ
ਮੰਮਾ, ਅਮਰੂਦ ਮੈਨੂੰ ਬਹੁਤ ਟੇਸਟੀ ਲੱਗਦਾ।
ਮੰਮਾ ਨੂੰ ਤਾਂ ਆਪ ਲੱਗਦੇ ਆ। ਲੈਟੇ ਆ ਜਾ, ਲੱਗੇ ਆ ਜਾ।
ਇਹ ਤੇ ਕੋਈ ਵੀ ਨਹੀਂ ਲੱਗਿਆ ਹਜੇ ਅਮਰੂਦ। ਕਿੱਥੇ ਲੱਗਾ? ਦਿਖਾ ਦੋ।
ਤੁਹਾਨੂੰ ਨਹੀਂ ਦਿਖਾਉਣਾ ਹਜੇ। ਆਦੇ ਸਾਰੇ ਧਰਤੀ ਸੁੱਕੀ ਪਈ ਆ, ਪਾਣੀ ਪਾਉਣਾ
ਆ ਵੀ ਅਮਰੂਦਾਂ ਦੇ ਤੇ ਹਜੇ ਲੱਗਾ ਹੀ ਨਹੀਂ। ਉਹ ਵੱਡਾ ਹੋ ਗਿਆ, ਉਹ ਤਾਂ ਲੱਗ ਗਿਆ।
ਲਾ ਦੇ, ਅਸਲੀ ਫੁੱਲ ਆਉਣਗੇ ਹੁਣ।
ਪੈਰ ਅੰਦਰ
ਹੂੰ,
ਅੰਦਰ ਰੱਖ ਦਿਓ।
ਫੁੱਲ ਆਉਣ ਲੱਗ ਗਏ, ਆਉਣ ਲੱਗ ਗਏ ਹੁਣ ਤਾਂ। ਤਿੰਨ ਲੱਗ ਗਏ ਉੱਥੇ ਛੋਟੇ ਛੋਟੇ। ਹਾਂ। ਸਮਰੀਤ ਗਈ ਟਿਊਸ਼ਨ, ਮੈਂ ਨਹੀਂ ਗਈ।
ਉਰੇ ਆਈ।
ਕਿਆ?
ਕੱਲ ਵੀਰਪਾਲ ਵਰਗੇ ਸ਼ੈਂਪੂ ਬਣਾਈ ਜਾਂਦੇ ਸੀਗੇ ਤੇ ਆਹ ਵਾਲਾ ਸ਼ੈਂਪੂ ਆ ਵੀ ਇਹ ਆਉਂਦਾ ਗਾ, ਭਾਈ ਆਉਂਦਾ ਹੁੰਦਾ ਆਪਣੇ ਇੱਥੋਂ ਵੇਚਣ ਤੇ ਭਾਂਡੇ ਭੁੰਡੇ ਮਾਂਜਣ ਨੂੰ, ਕੱਪੜੇ ਧੋਣ ਨੂੰ ਵੀ ਕਹਿ ਦਿੰਦੇ, ਪਰ ਕੱਪੜੇ ਤਾਂ ਆਪਾਂ ਸਰਫ ਨਾਲ ਹੀ ਧੋਣੇ ਆ, ਭਾਂਡੇ ਇਹਦੇ ਨਾਲ ਮਾਂਜ ਦਿੰਦੇ। ਤੀਹ ਰੁਪਏ ਲੀਟਰ ਮਿਲਦਾ। ਕੱਲ ਵੀਰਪਾਲ ਵਰਗੇ ਘਰੇ ਬਣਾਈ ਇਸ ਸਾਬਣ ਕੀ ਕੀ ਕਹਿ ਦਿੰਦੇ, ਉਹ ਬਣਾਈ ਜਾਂਦੇ ਸੀਗੇ।
ਹੁਣ ਮੰਮਾ ਅੱਜ ਤਾਂ ਕੋਈ ਜਵਾਬ ਨਹੀਂ ਬੋਲਣ ਨੂੰ,
ਮਤਲਬ
ਅੱਜ ਤਾਂ ਕੁਛ ਨਹੀਂ ਬੋਲਣ ਨੂੰ ਹੈਗਾ ਮੇਰਾ ਤਾਂ।
ਕਿਉਂ ਨਹੀਂ ਹੈਗਾ?
ਯਾਰ ਕੋਈ ਗੱਲ ਹੀ ਨਹੀਂ ਆਉਂਦੀ ਦਿਮਾਗ ਦੇ ਵਿੱਚ।
ਹਾਏ ਹਾਏ, ਤੂੰ ਵਿਹਲੀ ਹੈ, ਤੈਨੂੰ ਕੀ ਆਉਣੀ ਹੈਗੀ?
ਹਮ ਤੱਤਾ
ਠੰਡੇ ਪਾਣੀ ਨਾਲ ਭਾਂਡੇ ਮਾਂਜਣ ਜੀ ਨਹੀਂ ਕਰਦਾ। ਕੱਲ ਪਾਣੀ ਠੰਡਾ ਹੈ, ਗ- ਠੰ- ਗਰਮ ਹੈ ਨਹੀਂ ਸੀ। ਢਾਈ ਵਾਲੀ ਚਾਹ ਵਾਲੇ ਭਾਂਡੇ ਤੇ ਮੈਂ ਮਾਂਜਿਆ ਸ਼ਾਮ ਨੂੰ ਛੇ ਵਜੇ ਲਾਈਟ ਡੀਕ ਡੀਕ ਕੇ, ਫਿਰ ਵੀ ਮੈਨੂੰ ਠੰਡੇ ਨਾਲ ਹੀ ਮਾਂਜਣੇ ਪੈਂਦੇ।
ਠੰਡੇ ਨਾਲ ਨਹੀਂ
ਇੱਕ ਟਿਫਨ ਹੈ ਨੀਗਾ ਕਿ ਹੈਗਾ? ਜੇ ਲੱਭ ਕੇ ਲਿਆ, ਰਸੋਈ ਚ ਹੋਊਗਾ ਪੁੱਤ ਬਣੇ ਜਾਈ ਫਿਰ।
ਆ ਸੇ
ਹਾਂ।
ਹੈਗਾ ਤਾਂ ਹੈ,
ਹੂੰ
ਦਿਸਿਆ ਨਹੀਂ ਸੀ।
ਹੂੰ
ਹਾਂਜੀ।
ਸਬਜੀ ਸਬਜੀ ਨਹੀਂ ਬਣਾਉਣੀ?
ਨਹੀਂ, ਮੈਂ ਨਹੀਂ ਬਣਾਉਣੀ ਅੱਜ, ਤੂੰ ਬਣਾਈ ਅੱਜ ਸਬਜ਼ੀ।
ਦਾਦੀ ਜੀ ਫੋਨ ਦੇਖੀ।
ਹੈਂ?
ਮੈਂ ਕਿੱਥੋਂ ਬਣਾਉਣ ਲੱਗ ਗਿਆ, ਮੇਰੀ ਉਮਰ ਤਾਂ ਦੇਖੋ ਪਹਿਲਾਂ।
ਤੇ ਉਮਰ ਨੂੰ ਕੀ ਹੈ, ਲੈ ਤੂੰ ਵਧੀਆ ਗੱਲਾਂ ਬਾਤਾਂ ਮਾਰਦਾ ਹੈ ਤੇ ਸਬਜ਼ੀ ਨਹੀਂ ਬਣਾ ਸਕਦਾ?
ਉਹ ਦਾਦੀ ਸਬਜ਼ੀ ਮੈਨੂੰ ਬਣਾਉਣੀ ਨਹੀਂ ਆਉਂਦੀ।
ਚਲ ਮੈਂ ਦੱਸ ਦੂੰ, ਤੂੰ ਬਣਾ ਲਈ ਫਿਰ।
ਨਹੀਂ ਤੂੰ ਦੱਸੀ ਜਾਈ, ਮੈਂ ਉਹਦੇ ਵਿੱਚ ਪਾਈ ਜਾਊਂਗੀ।
ਚੰਗਾ।
ਸੱਚੀ ਕਹਤਾ ਮੈਂ,
ਸੱਚੀ ਕਹਿ ਤਾ।
ਪੱਕੀ ਆ ਮੇਰੀ ਗੱਲ।
ਹਾਂ, ਪੱਕੀ ਆ।
ਸਬਜ਼ੀ ਬਣਾ ਦੋ ਹੁਣ।
ਹਮ, ਸਬਜ਼ੀ ਬਣਾਵਾਂਗੇ ਜੇ ਠਹਿਰ ਕੇ ਬਣਾਵਾਂਗੇ, ਪੰਜ ਵਜੇ।
ਠਹਿਰ ਕੇ ਕਿਉਂ?
ਪੰਜ ਵਜੇ ਬਣਾਉਣ ਲੱਗੂਗੀ।
ਆ ਪੰਜ ਵਜੇ ਕਿਉਂ?
ਹੋਰ ਹੋਰ ਹਜੇ ਕੀ ਹੈ, ਪੰਜ ਵਜੇ ਨਾਲ ਸਬਜ਼ੀ ਬਣਾ ਲਓ, ਨਾਲ ਆਟਾ ਗੁੰਨ ਹੂੰ।
ਦਾਦੀ ਜੀ ਫੋਨ ਦੇਖੀ ਜਾਂਦੇ ਸੀ।
ਦਾਦਾ ਫੋਨ ਵੇਖੀ ਜਾਂਦਾ, ਮੂੰਗਫਲੀ ਖਾਈ ਜਾਂਦਾ ਨਾਲੇ। ਹੂੰ। ਮੈਂ ਤਾਂ ਦੋ ਕੁ ਦਾਣੇ ਆਹ ਦੋ ਕੁ ਭੰਨੇ ਸੀਗੇ ਡੋਡੇ ਜਿਹੇ ਮੂੰਗਫਲੀ ਦਾ, ਮੈਂ ਤਾਂ ਹੋਰ ਹੀ ਬਕ ਬਕਾ ਮੂੰਹ ਹੋ ਜਾਂਦਾ ਮੂੰਗਫਲੀ ਖਾ ਕੇ। ਚਾਹ ਕਰਦੀ ਹਾਂ।
ਲਓ ਜੀ, ਟਾਈਮ ਹੋ ਗਿਆ ਸਵਾ ਕੁ ਪੰਜ ਦਾ ਤੇ ਮੈਂ ਪੋਚੇ ਵਗੈਰਾ ਵੀ ਲਾਤੇ ਅੱਜ ਤੇ ਧਾਰ ਵੀ ਕੱਢ ਲਿਆਂਦੀ। ਤੇ ਲਾਈਟ ਨੇ ਜਿਹੜਾ ਕੰਮ ਹੈ ਸਾਰਾ ਵਿਚਲਾ ਰੱਖਿਆ, ਕਿਉਂਕਿ ਲਾਈਟ ਨਹੀਂ ਆਈ ਹੈਗੀ ਗੀ। ਤੇ ਅੱਜ ਮੈਂ ਧਾਰ ਪਹਿਲਾਂ ਕੱਢ ਲਈ, ਉਹ ਹੁਣ ਕੱਢੀ ਜਾਂਦੀ ਆ। ਤੇ ਰਾਤ ਨਾ ਜਿਵੇਂ ਮੈਂ ਦੱਸਣਾ ਸੀ ਵੀ ਰਾਤ ਬਲੌਗ the and ਹੀ ਨਹੀਂ ਕੀਤਾ, ਉੱਦਾਂ ਹੀ ਬਲੌਗ ਜਿਹੜਾ ਅਪਲੋਡ ਕਰਤਾ, ਕਿਉਂਕਿ ਮੂਡ ਜਿਹਾ ਆਫ ਹੋ ਗਿਆ ਸੀਗਾ। ਇਹਨਾਂ ਦਾ ਫੋਨ ਹੱਥ 'ਚੋਂ ਡਿੱਗ ਗਿਆ ਤੇ ਫੁੱਟ ਗਿਆ। ਫਿਰ ਪਤਾ ਹੀ ਹੈ ਹਨਾ, ਜਦੋਂ ਇੰਨੀ ਮਹਿੰਗੀ ਚੀਜ਼ ਹੈ ਜਿਹੜੀ ਜਦੋਂ ਫੁੱਟ ਜਾਂਦੀ, ਜਾਣੀ ਕਿ ਬਚਾਅ ਹੋ ਗਿਆ। ਬਚਾਅ ਵੀ ਕਾਹਦਾ ਹੈਗਾ ਵੀ ਉੱਪਰੋਂ ਫੁੱਟ ਗਿਆ ਜਦੋਂ, ਉਹ ਮਾੜੇ ਮਾੜੇ ਨਾਲ ਫਿਰ ਸਾਰਾ ਫੁੱਟ ਜਾਣਗੇ। ਦੋ ਤਿੰਨ ਹਜ਼ਾਰ ਦਾ ਤਾਂ ਨੁਕਸਾਨ ਆ ਜਿਹੜਾ ਹੋ ਹੀ ਗਿਆ। ਇੱਥੇ ਬਸ ਇੱਥੋਂ ਬਰਾਂਡੇ ਤੋਂ ਜਾਣੀ ਕਿ ਬਾਹਰ ਆਉਂਦੇ ਸੀਗੇ ਤੇ ਜੇਬ 'ਚ ਪਾਉਣ ਲੱਗੇ ਤੇ ਫੋਨ ਆ ਜਿਹੜਾ ਨੀਚੇ ਡਿੱਗ ਪਿਆ।
ਉਹਨਾਂ ਨੂੰ ਲੱਗਿਆ ਵੀ ਹੈ ਜੇਬ ਚ ਪੈ ਗਿਆ ਤੇ ਹਾਂ, ਤੇ ਉਦੋਂ ਨੀਚੇ ਡਿੱਗ ਗਿਆ।
ਹੂੰ ਫੋਨ, ਹਾਂ, ਤੇ ਫੋਨ ਨੀਚੇ ਡਿੱਗ ਪਿਆ।
ਪੂਰੀ ਸਕਰੀਨ ਮਮਾ ਉੱਥੇ ਪਈ ਆ।
ਪੂਰੀ ਸਕਰੀਨ ਕਿੱਥੇ ਪਈ ਆ? ਤੇ ਮੁੜ ਕੇ ਬਸ ਮੈਂ ਉਦਾਂ ਹੀ ਕੋਈ ਬਸ ਕੋਈ ਵੀ ਕਲਿੱਪ ਹੈ ਜਿਹੜੀ ਨਹੀਂ ਲਈ ਹੈਗੀ ਗੀ। ਆ ਦੇਖੋ, ਤੇ ਆ ਵਾ ਪਿਆ ਗਾਰਡ, ਤੇ ਫਿਰ ਉੱਪਰੋਂ ਲਾਤਾ ਇਹ ਹਾਰ ਕੇ।
ਆ ਜਿਹੜੇ ਮਮਾ ਪੈਸੇ ਨੇ, ਅਸੀਂ ਅਸੀਂ ਨਾ ਹੀ ਕਰਕੇ ਆਏ ਨਹੀਂ ਸਰ।
ਹੈਂ, ਤੁਸੀਂ ਤਾਂ ਕਰਨਾ ਹੀ ਸੀਗਾ।
ਦੱਸ ਮੰਮਾ ਕੀ ਕਰੀ ਜਾਨੀ ਆ?
ਬੀਬੀ ਦੀ ਸਹੇਲੀ ਆ ਗਈ।
ਮੰਮਾ, ਦੱਸ ਮੈਂ ਕੀ ਕਰੀ ਜਾਨੀ ਆ?
ਦੀਵੇ ਲਾ ਕੇ ਲਿਆਈ ਆ ਦੀਵਾਲੀ ਵਾਲੇ ਅੱਜ ਤਾਂ ਤੋਂ।
ਹਾਂ, ਤੇ ਮੈਂ ਨਾ ਉਹਨਾਂ ਨੂੰ ਸਾਫ਼ ਕਰੀ ਜਾਨੀ ਜਿਹੜੀ ਗੰਦਗੀ ਲੱਗੀ ਆ।
ਹੂੰ ਫੋਨ ਲੁੱਟ ਕਰਵਾ ਲੈਂਦਾ।
ਕਿੱਥੋਂ ਕਰਾ ਲਿਆਂਦਾ, ਮੰਡੀ ਤੇ ਜਾਇਆ ਨਹੀਂ ਗਿਆ ਅੱਜ।
ਇਹਨਾਂ ਨੇ ਕੀਤਾ ਨੁਕਸਾਨ।
ਉਹ ਹੋਰ ਹੁਣ ਆਪ ਚਿੱਤ ਭੈੜਾ ਹੋਇਆ ਪਿਆ,
ਹੂੰ
ਹੋਰ ਹੀ ਭੈੜਾ ਜਿਹਾ ਲੱਗਦਾ
ਦੇਖਾਂ ਕਿਵੇਂ ਕਰਤਾ, ਦਿਖਾਇਓ ਹੁਣ।
ਉਹ ਚ ਪਿਆ ਮੰਮਾ।
ਐ ਹੋ ਗਿਆ।
ਆਹ ਦੇਖੋ, ਸਾਰਾ ਇਦਾਂ ਹੀ ਹੋ ਗਿਆ
ਇੱਥੋਂ ਦੇਖੋ।
ਸਾਰੇ ਤੇੜਾ ਪੈ ਗਿਆ, ਥੱਲੇ ਤੀਕ ਆ ਗਈ, ਇੱਥੇ ਤੀਕ ਇੱਕ ਇਧਰੋਂ ਆ ਲੰਘ ਗਈ।
ਥੱਲੇ ਤੇ ਇੱਕ ਉਧਰੋਂ ਆ। ਜਦੋਂ ਇੱਥੋਂ ਐ ਕੈਂਕਰਾਂ ਜਿਹੀਆਂ ਲੈਣ ਲੱਗ ਜਾਣ, ਫਿਰ ਤਾਂ ਬਸ ਐਂ ਲਈ ਜਾਂਦੀਆਂ ਗੀਆਂ।
ਹੂੰ, ਊਂ ਤਾਂ ਮੰਨ ਲਾ ਕੋਈ ਪ੍ਰੋਬਲਮ ਨਹੀਂ, ਉਹ ਤਾਂ ਸਾਰਾ ਕੁਝ ਓਕੇ।
ਊਂ ਤਾਂ ਫਿਰ ਦੋ ਤਿੰਨ ਹਜ਼ਾਰ ਨੂੰ ਤਾਂ ਥਾਂ ਹੋ ਹੀ ਗਿਆ। ਲੱਗੂਗੀ ਉਹ ਕੀ ਕਹਿੰਦੇ ਹੁੰਦੇ ਇਹਨੂੰ?
ਇਹ ਡਿਸਪਲੇ ਪਊਗੀ।
ਹੂੰ ਡਿਸਪਲੇ। ਕੌਣ ਉਧਰ? ਬਾਏ। ਹੈਂ, ਹੋਰ ਲਓ ਜੀ, ਲਾਈਟ ਵੀ ਆ ਗਈ ਹੈ ਤੇ ਮੈਂ ਵੀ ਹੁਣ ਜਾ ਕੇ ਡਾਕਟਰ ਤੋਂ ਮੈਡੀਸਨ ਲੈ ਕੇ ਆਈ ਹਾਂ। ਪਤਾ ਨਹੀਂ ਕੀ ਹੋ ਗਿਆ ਮੈਨੂੰ, ਐ ਲੱਗੀ ਜਾਵੇ ਕਨੇਡੂ ਆ, ਬਟ ਡਾਕਟਰ ਕਹਿੰਦੇ ਕਿ ਸੰਡਾ ਜਿਵੇਂ ਕੋਈ ਠੰਡਾ ਤੱਤਾ ਖਾ ਪੀ ਲੈਂਦੇ, ਖਾ ਪੀ ਲੈਂਦੇ ਹਨਾ, ਤਲੀ ਚੀਜ਼ ਖਾ ਕੇ ਠੰਡਾ ਪਾਣੀ ਪੀ ਲੈਂਦੇ, ਉਹਦੇ ਨਾਲ ਆਹ ਚੀਜ਼ ਬਹੁਤ ਦਰਦ ਕਰਦੀ ਸੀਗੀ। ਮੈਂ ਕਿਤੇ ਕਨੇਡੂ ਨਾ ਨਿਕਲਿਆ ਵੀ, ਪਰ ਡਾਕਟਰ ਕਹਿੰਦਾ ਨਹੀਂ, ਕਨੇਡੂ ਨਹੀਂ, ਇਹ ਹੈਗਾ ਸੰਡਾ ਕਹਿੰਦੇ, ਜਿਵੇਂ ਪੰਜਾਬੀ 'ਚ, ਪਿਓਰ ਪੰਜਾਬੀ 'ਚ ਕਹਿ ਦਿੰਦੇ ਆਪਾਂ। ਤੇ ਚਲੋ ਜੀ, ਹੁਣ ਮੈਂ ਨਾ ਫੋਨ ਲਾਵਾਂ ਚਾਰਜ ਤੇ ਤੇ ਕੱਪੜੇ ਧੋਵਾਂ, ਬਹੁਤ ਲੇਟ ਹੋ ਗਈ, ਕਿਉਂਕਿ ਬਾਕੀ ਤਾਂ ਮੈਂ ਸਾਰੇ ਕੰਮ ਨਿਬੇੜ ਤੇ ਓਨਲੀ ਬਸ ਕੱਪੜੇ ਰਹਿ ਗਏ। ਲਾਈਟ ਆ ਗਈ ਫਿਰ ਤਾਂ ਦਸ ਪੰਦਰਾਂ ਮਿੰਟਾਂ ਦੀ ਖੇਡ ਹੁੰਦੀ ਹੈ, ਕੰਮ ਨਿਬੜ ਜਾਂਦਾ। ਬੀਬੀ ਦਾ ਵੀ ਸਮਾਨ ਧਰਾਂ, ਫਿਰ ਅੰਦਰ ਆਊਗੀ ਚੇਅਰ ਵਗੈਰਾ ਬੀਬੀ ਦੀ।
ਕਿਉਂਕਿ ਬੀਬੀ ਨੂੰ ਵੀ ਹੁਣ ਇੱਕ ਤਾਂ ਠੰਡ ਕਰਕੇ ਨਾ ਵਾਸ਼ਰੂਮ ਵਗੈਰਾ ਰਾਤ ਨੂੰ ਜਾਣਾ ਔਖਾ ਲੱਗਦਾ ਗਾ, ਤੇ ਤਾਂ ਕਰਕੇ ਫਿਰ ਆਪਾਂ ਚੇਅਰ ਵਗੈਰਾ ਲਿਆਤੀ ਸੀ। ਫਿਰ ਬੀਬੀ ਅੰਦਰ ਹੀ ਇੱਥੇ ਬਾਥਰੂਮ ਵਗੈਰਾ ਕਰ ਲੈਂਦੇ, ਕਿਉਂਕਿ ਠੰਡ ਦੇ ਵਿੱਚ ਜਦੋਂ ਬੰਦਾ ਇੱਕ ਵਾਰੀ ਉੱਠ ਕੇ ਜਾਂਦਾ ਨਾ, ਫਿਰ ਠੰਡ ਚੜ੍ਹ ਜਾਂਦੀ ਹੈ। ਤਾਂ ਕਰਕੇ ਚਲੋ ਸੁੱਖ ਆ ਗਿਆ ਇੱਥੇ, ਤੇ ਫਿਰ ਆਪਦਾ ਇੱਥੇ ਆਰਾਮਦਾਰੀ ਦੇ ਨਾਲ ਪਏ ਰਹਿੰਦੇ ਹੈਗੇ। ਬਣਾਈ ਸੀ ਸਬਜ਼ੀ ਅੰਗੀਠੀ ਤੇ, ਯਾਨੀ ਕਿ ਸੁੱਕੀ ਸਬਜ਼ੀ ਬਣੀ ਸੀ, ਤੇ ਅੱਜ ਮੰਮੀ ਲੱਗੀ ਹੈ ਗੈਸ ਤੇ ਤੜਕਾ ਲਾਉਣ। ਅੱਜ ਕਾਹਦੀ ਸਬਜ਼ੀ ਆ?
ਗਾਜਰਾਂ ਵੀ ਉਹ ਬਾਹਰ ਪਈਆਂ ਗਾਜਰਾਂ।
ਅੱਛਾ ਹਾਂ, ਮੈਂ ਹੀ ਧੋਤੀਆਂ ਸੀ ਸੱਚ, ਭੁੱਲ ਗਈ। ਅੱਜ ਬਣਾ ਰਹੀ ਹਾਂ ਗਾਜਰਾਂ।
ਪਹਿਲਾਂ ਜਮਾ ਹੈ ਤਾਂ ਫਿਰ ਵੀ ਕਾ ਕਰੂ।
ਆ ਰੱਖਿਆ ਪਿਆ ਬਣਾ ਕੇ ਮੁਰੱਬਾ, ਤਾਹਾਂ ਵਾਲਾ ਆਇਆ ਪਿਆ। ਕਿਵੇਂ ਚਾਚਾ?
ਹੂੰ।
ਚਾਚਾ ਕਾਲ ਕਰੂਗਾ ਫਿਰ। ਬਸ ਰੋਟੀ ਸਬਜ਼ੀ ਹੈ ਇੱਕ ਪਾਸੇ, ਹੁਣ ਗੈਸ ਤੇ ਤਾਂ ਜਲਦੀ ਬਣ ਜਾਂਦੀ ਹੈ। ਹਮ, ਤਾਂ ਉੱਥੇ ਵੀ ਅੰਗੀਠੀ ਤੇ ਅੰਗੀਠੀ ਤੇ ਪਰ ਐਂ ਵੀ ਸੁੱਕੀ ਸਬਜ਼ੀ ਬਣਾਉਣ ਦਾ ਸੌਖਾ ਗਾ, ਕਿਉਂਕਿ ਫਿਰ ਬਣੀ ਜਾਂਦੀ ਰਹਿੰਦੀ ਹੈ। ਇੱਥੇ ਤੇ ਜਿਵੇਂ ਕਿ ਦੂਜੀ ਸਬਜ਼ੀ ਬਣਾਉਣੀ ਆ ਤਾਂ ਫਿਰ ਉਹ ਤੇ ਟਾਈਮ ਲੱਗਦਾ, ਫਿਰ ਉਹ ਆਪਾਂ ਕੁੱਕਰ 'ਚ ਜਿਹੜੀ ਸੀਟੀ ਮਰਾ ਦਈਦੀ ਆ, ਨੇੜੇ ਨਾਲੇ ਮਸਾਲਾ ਵਗੈਰਾ ਗ੍ਰਾਈਂਡ ਹੋ ਜਾਂਦਾ। ਬੈਠ ਜਾ ਹੁਣ ਬੀਬੀ, ਬੈਠ ਜਾ ਹੁਣ, ਅੰਦਰ ਜਾ ਕੇ ਕੀ ਕਰਨਾ ਹਜੇ।
ਬਸ ਹਾਂਜੀ ਹਾਂਜੀ।
ਲਓ ਜੀ, ਆਪਣੇ ਧੂਈ ਦੀ ਜਿਹੜੀ ਸ਼ੁਰੂਆਤ ਹੈ ਹੋ ਚੁੱਕੀ ਹੈ, ਤੇ ਕੰਮ ਕਾਰ ਜਿਹੜੇ ਆਪਣੇ ਉਧਰ ਚੱਲੀ ਜਾਂਦੇ ਆ, ਕਿਉਂਕਿ ਲਾਈਟ ਦੇ ਨਾਲ ਹੀ ਸਾਰੇ ਕੰਮ ਕਾਰ ਚੱਲਦੇ ਨੇ।
ਮੰਮਾ ਜੀ,
ਹਾਂਜੀ ਬੈਠੋ, ਮੰਮੀ ਮੰਮੀ ਜੀ ਨਾ ਕਰੋ, ਅੱਗੇ ਕਰੋ, ਫੋਨ ਦਾ ਖਹਿੜਾ ਛੱਡ ਦੇ।
ਮੰਮੀ ਤੋੜਾ ਕੇ ਹੁਣ ਦੇਖਣ ਲੱਗਾ ਸੀ, ਆਸ਼ ਕਾ ਤੇ ਆ ਜਾਂਦੀ ਹੈ ਤੇ ਤੋੜਾ ਵੀ ਨੀ ਦੇਖਣ ਦਿੰਦੇ।
ਹਾਂਜੀ ਖੜ ਦੇ ਲਿਆਉਣੇ ਫਿਰ ਮੈਂ ਦੋ ਕੁ ਕੱਪ।
ਉਹ ਮੈਂ ਹਜੇ ਨਾ ਮੰਮਾ ਨੂੰ ਬੋਲਿਆ ਨਹੀਂ ਸੀ, ਮੈਂ ਕਿਹਾ ਵੀ ਮੰਮਾ
ਓ ਹੋ ਹੋ, ਨਹੀਂ ਹੈਗੇ ਇੱਥੇ ਲੱਗੇ ਹੋਏ ਟੇਬਲ ਤੇ ਚੇਅਰ। ਡਿਨਰ ਕਿੱਥੋਂ ਆਇਆ ਵੈਸੇ? ਕਿੱਥੇ ਆ? ਆ
ਡਿਨਰ ਆਪਣੀ ਮੰਮੀ ਦੀ ਰਸੋਈ ਚੋਂ।
ਮੰਮੀ ਦੀ ਰਸੋਈ ਚ। ਇਹ ਕੀ ਇਹਨੇ ਟੂਨ ਕੱਢੀ ਸੀ ਨਾ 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 ਨਾ
ਥੱਪੜ ਮਾਰੋਗੇ ਆਪ, ਥੱਪੜ ਮਾਰੋਗੇ।
ਮਾਰੋਂਗੇ। ਉਹ ਚੱਕ ਚੱਕ ਕੇ ਲਿਆਓ। ਹੂੰ ਇੱਕ ਦਿਨ ਇਹਨਾਂ ਨੇ ਪਾਈ ਸੀ ਡਿਮ ਜੀ ਪਹਿਲੀ ਤੋਂ ਹੀ, ਜਿਹੜੀ ਧੂਈ ਹੁਣ ਸਾਡੇ ਚੱਲ ਪਈ, ਹੁਣ ਇਹ ਇਦਾਂ ਹੀ ਚੱਲੂਗੀ, ਸ਼ਾਮ ਨੂੰ ਵੀ ਐਂ ਚੱਲੀ ਜਾਇਆ ਕਰੂਗੀ। ਹਾਏ ਮਾਰਨਾ ਚਾਚੇ ਨੂੰ ਲੱਸੀ ਨਾਲ। ਦੇਖ ਲਓ ਵੀ ਸਾਡਾ ਚਾਚਾ ਹਜੇ ਵੀ ਰਾਤ ਨੂੰ ਲੱਸੀ ਪੀ ਕੇ ਪੈਂਦਾ, ਰੋਟੀ ਨਾਲ ਲੱਸੀ ਪੀਂਦੇ ਆ ਚਾਚਾ। ਠੰਡ ਕਿੰਨੀ ਆ, ਜਮਾਂ ਲੱਤਾਂ ਬਾਹਾਂ ਜੁੜ ਜਾਣਗੀਆਂ ਤੁਹਾਡੀਆਂ।
ਵੀ ਪਾਉਣਾ ਯਾਰ, ਇੰਨੀਆਂ ਬਾਹਲਾ ਮੁੜ ਕੇ ਖਾਂਦੀਆਂ ਨਹੀਂ।
ਮੇਰੀ ਗੱਲ ਸੁਣਿਓ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਅਸੀਂ ਰਾਤ ਨੂੰ ਪੱਠੇ ਨਹੀਂ ਪਾਉਂਦੇ ਤੇ ਨਹੀਂ ਵੀ ਪਾਉਣੇ ਚਾਹੀਦੇ।
ਉਹ ਕੱਲੀ ਸੰਜਰ ਨੂੰ ਪਾਉਣਾ ਆਪਾਂ ਅੰਦਰ ਤਾਂ ਪਾਉਂਦੀ।
ਨਾ ਬਈ, ਸਾਡੇ ਬੰਦੇ ਨਹੀਂ ਮੰਨਦੇ। ਇੱਧਰਲਾ ਇੱਧਰ ਪਾਸਾ ਹੋ ਜੇ, ਇਹਨਾਂ ਨੂੰ ਤਾਂ ਪਤਾ ਨਹੀਂ ਕਿਉਂ ਵੀ ਐਂ ਲੱਗਦਾ ਵੀ ਗਾਈਆਂ ਭੁੱਖੀਆਂ ਹੀ ਆ। ਚਲੋ ਜਿਵੇਂ ਇਹਨਾਂ ਦੀ ਮਰਜ਼ੀ। ਵੈਸੇ ਇੱਕ ਤੇ ਤਾਂ ਆ ਗਏ, ਦੂਜੇ ਨੂੰ ਪਾਉਣਾ ਛੱਡਤਾ ਜਿਹੜੀ ਸੂਣ ਵਾਲੀ ਹੈ।
ਇਹਨਾਂ ਨੂੰ ਮਰਜ਼ੀ ਮੰਮਾ ਜੀ, ਇਨ- ਇਹਨਾਂ ਦੀ ਮਰਜ਼ੀ, ਆਪਾਂ ਨੂੰ
ਆਪਾਂ ਨੂੰ ਕੀ ਹੈ।
ਇਹਨਾਂ ਨੂੰ ਪਾਉਣੇ ਆ ਪੱਠੇ।
ਲਿਆਓ ਸੱਕ ਭਾਈ, ਮੈਂ ਵੀ ਕੱਪੜੇ ਸੁੱਕਣੇ ਪਾਇਆ ਵਾਂ, ਫੇਰ ਖੜੂੰਗੀ ਇੱਥੇ ਦਸ ਮਿੰਟ।
ਥੱਪੜ ਮਾਰੋਗੇ ਆਪ, ਥੱਪੜ ਮਾਰੋਗੇ।
ਇਹਦੀ ਮੋਕ ਹੀ ਨਹੀਂ ਹਟਦੀ।
ਸਾ ਕਰ ਕੀ ਜਮਾ।
ਓਹੋ ਚਾਚਾ, ਪਤਾ ਹੀ ਜਾਊਗਾ ਹੀ, ਇਹ ਦਿਸੀ ਜਾਂਦਾ ਗਾ ਵਿਚਾਰਾ।
ਮਾਰਨ ਵਾਲੇ ਪਾਸੇ ਆਣਾ ਤੁਸੀਂ ਸਾਰੇ ਇਹਨੂੰ।
ਹਾਂ ਹਾਂ, ਪਾ ਦੂੰਗੀ। ਤੇ ਫਿਰ ਦਿਨੇ ਤੇ ਧੁੱਪ ਨਿਕਲਦੀ, ਉਦੋਂ ਲੈ ਜਾਂਦੇ। ਹੁਣ ਅੰਦਰ ਇੰਨੇ ਕਿੰਨੇ ਕੁ ਟੰਗੀ ਜਾਵਾਂ ਮੈਂ? ਲੈ ਅੰਦਰੋਂ ਤਾਂ ਚੱਕ ਕੇ ਬਾਹਰ ਪਾ ਦੂੰ, ਬਾਹਰ ਪਏ ਰਹਿੰਦੇ। ਮੈਂ ਤਾਂ ਅੰਦਰ ਹੀ ਪਾ ਦੇਣੀ, ਮੈਂ ਇੱਥੋਂ ਨਹੀਂ ਵਾਰੀ ਵਾਰੀ ਸਿਰਕ ਪਾਈ ਹੁੰਦੀ ਇਹਨਾਂ ਨਾਲ।
ਰਮਣ, ਇਹਨਾਂ ਨੂੰ ਹਟਾ, ਕੰਮ ਕਰ।
ਬਸ ਇਹਨਾਂ ਗੱਲਾਂ ਕਰਕੇ ਫਿਰ ਇਹਨਾਂ ਦੇ ਚਾਂਟੇ ਪੈਂਦੇ ਹੈਗੇ। ਇਹ ਕੀ ਤਰੀਕਾ ਤੁਹਾਡਾ? ਨਾ ਤਾਂ ਬੱਚਿਆਂ ਨੂੰ ਹੈਗੀਆਂ ਗਾਜਰਾਂ ਪਸੰਦ, ਨਾ ਹੈਗਾ ਇਹਨਾਂ ਨੂੰ ਸਾਗ ਪਸੰਦ, ਤੇ ਹੋਰ ਕੀ ਖਵਾਈਏ ਸੋਨੂੰ ਅਸੀਂ?
ਸਾਗ ਤਾਂ ਮੈਨੂੰ ਪਸੰਦ ਆ।
ਦੱਸੀ ਮੈਨੂੰ।
ਮੂੰਹ ਲਾ ਲਿਆ।
ਹਾਏ, ਚਾਰ ਵਾਲੇ ਹੱਥ ਲੱਗ ਗਏ।
ਨੂਣ ਵਾਲੇ ਪਰੌਂਠੇ ਤਾਂ ਮੂੰਹ ਹੀ ਮਾੜੇ ਆ ਖਾਧੇ।
ਖਾਓ ਨੂਣ ਵਾਲੇ ਰੋਜ਼ ਰੋਜ਼।
ਹਾਂ, ਨੂਣ ਵਾਲੇ ਪਰੌਂਠੇ ਤਾਂ ਊਂ ਮਾੜੇ ਮਾੜੇ ਆ।
ਏਦੂ ਤਾਂ ਗੁੜ ਨਾਲ ਖਾ ਲਓ।
ਉਹ ਤਾਂ ਗੁੜ ਨਾਲ ਖਾ ਲਓ, ਗੁੜ ਗੁੜ ਵੀ ਤਾਕਤ ਪਾਊਗਾ।
ਹਾਏ ਟੋਪੀ।
ਬਾਹਲੇ ਖਾ ਕੇ ਨਾ ਵੇਖੋ, ਰੋਟੀ ਗੁੜ ਨਾਲ ਬਾਹਲੀ ਸਵਾਦ ਬਣਦੀ।
ਦੇਖ ਲੈ, ਗਰਮ ਗਰਮ ਰੋਟੀ ਦੇ ਉੱਤੇ ਗੁੜ ਦੀ ਡਲੀ ਰੱਖ, ਗੁੜ ਭੰਨ ਕੇ ਤੇ ਉੱਤੇ ਮੱਖਣੀ ਰੱਖ, ਕਿੰਨੀ ਜ਼ਿਆਦਾ ਟੇਸਟੀ ਰੋਟੀ ਲੱਗੂਗੀ।
ਉੱਤੇ ਮੱਖਣੀ ਦਾ।
ਨਹੀਂ ਇਹ ਖਾਣੀ ਤਾਂ ਨੂਣ ਮਿਰਚਾਂ ਵਾਲੇ ਕੋਈ ਪਰੌਂਠੇ ਨਹੀਂ ਹੁੰਦੇ ਹੈਗੇਗੇ।
ਦਾਦੀ,
ਢਿੱਡ ਦੁਖਣ ਲੱਗ ਜਾਂਦਾ ਨੂਣ ਮਿਰਚਾਂ ਵਾਲਿਆਂ ਨਾਲ।
ਬਾਹਲੀ ਸਬਜ਼ੀ ਵਧੀਆ ਜਾਂਦੀ ਆ।
ਲੈ ਘਰ ਦੀਆਂ ਗਾਜਰਾਂ ਹੋਣ ਕਰਕੇ ਇਹ ਜਾਂਦੀਆਂ ਜਮਾਂ ਘੁਲ।
ਮੈਂ ਸਾਗ ਖਾ ਲੂੰ।
ਨਰੜੇ ਨਰੜੇ ਜੇ ਬੀਬੀ ਨੇ ਦਿੱਤੇ ਸੀ ਕੱਲ। ਹੁਣ ਦੇਖੀ ਸਾਗ ਖਾਊ, ਪੁੱਠੇ ਕੰਮ ਕਰੂਗੀ ਹੁਣ ਵੀ ਸਾਗ ਠੰਡਾ ਤੇ ਉਹਨੂੰ ਆਪੇ ਗਰਮ ਕਰਨਗਾ।
ਹਾਂ ਗਰਮ।
ਲੈ ਕੌਲੀ ਚ ਪਾ ਕੇ ਦੇ ਦੇ ਕੋਲ, ਮੈਂ ਇੱਥੇ ਹੁਣ ਗਰਮ ਕਰ ਲੂੰ।
ਮੈਂ ਨਹੀਂ ਖਾਂਦੀ ਯਾਰ।
ਨਾ ਖਾਓ ਭਾਚੋ।
ਕੁਝ ਜ਼ਿਆਦਾ।
ਚੱਜਦਾ ਹੁੰਦਾ ਤੁਸੀਂ ਦੱਸ ਦਿਓ। ਇਹਨਾਂ ਨੂੰ ਭੁਜੀਆ ਹੋਵੇ, ਲੇਜ਼ ਹੋਣ, ਕੁਰਕੁਰੇ ਹੋਣ।
ਕੌਲੀ ਪਾ।
ਮੈਂ ਨਹੀਂ ਖਾਊਂਗੀ ਅੱਜ।
ਨਾ ਖਾ, ਨਾ ਖਾ, ਨਾ ਖਾ, ਕੋਈ ਮਿੰਨਤਾਂ ਨਹੀਂ ਕੱਢਦੇ ਅਸੀਂ ਕਿਸੇ ਦੀਆਂ।
ਖਾਊਂਗਾ।
ਲੋ ਜੀ, ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਆਪਣੇ ਕੰਮ ਕਾਰ ਸਾਰੇ ਨਿਬੜ ਗਏ ਤੇ ਦੇਖ ਲਓ ਧੂੰਆਂ ਸੇਕਣ ਵਾਲੇ ਤੇ ਸਾਰੇ ਭੱਜ ਗਏ ਉੱਧਰ।
ਸੁਖਜਿੰਦਰ ਆ ਗਿਆ, ਸੁਖਜਿੰਦਰ ਨਾਲ ਸਾਰੇ ਚਲੇ ਗਏ। ਮੈਨੂੰ ਵੀ ਕਹਿੰਦੇ ਸੀ ਚੱਲ, ਮੈਂ ਕਿਹਾ ਵੀ ਮੈਂ ਤਾਂ ਆਪਦੇ ਭਾਂਡੇ ਵਗੈਰਾ ਹਜੇ ਮਾਂਜਣੇ ਆ। ਬੀਬੀ ਦੁੱਧ ਪਿਆ ਇੱਧਰ। ਤੇ ਉਧਰ ਚਾਚੇ ਕੇ ਘਰੇ ਗਏ, ਨਾਲ ਹੀ ਉਹ ਭੱਜ ਗਈਆਂ। ਘਰ ਦੇ ਵਿੱਚ ਐਂ ਜਿਵੇਂ ਕੋਈ ਹੁੰਦਾ ਹੀ ਨਹੀਂ ਹੈਗਾ ਗਾ। ਹੋਰ ਉਹਨਾਂ ਨੂੰ ਤਾਂ ਮੌਕਾ ਚਾਹੀਦਾ, ਨਾਲ ਦੀ ਨਾਲ ਭੱਜ ਗਈਆਂ। ਤੇ ਤੂੰ ਨੇ ਵੀ ਤਾਂ ਵਿਚਾਰੀ ਨੇ ਬੁੱਝਣਾ ਹੀ ਸੀਗਾ। ਤੇ ਮੰਮੀ ਆ ਜਿਹੜਾ ਬਾਥਰੂਮ ਸਾਫ਼ ਕਰਦੇ, ਕਿੰਨਾ ਮਰਜ਼ੀ ਅਸੀਂ ਇੱਥੋਂ ਚੱਕ ਧਰ ਕਰ ਜੀਏ, ਪਰ ਮੰਮੀ ਨੇ ਨਾ ਮਗਰੋਂ ਸਾਰੀਆਂ ਚੀਜ਼ਾਂ ਵੀ ਦੁਬਾਰਾ ਜਾਣੀ ਕਿ ਚੱਕ ਧਰ ਕਰ ਦਿੰਦੇ ਨੇ। ਜਿਵੇਂ ਮੈਂ ਆਹ ਚੀਜ਼ਾਂ ਇੱਥੇ ਰੱਖ ਜਾਂਦੀ ਹਾਂ ਹਨਾ, ਮੰਮੀ ਦੀ ਆਦਤ, ਮੰਮੀ ਸਾਰੇ ਜਿਵੇਂ ਅੱਜ ਤਾਂ ਮੈਂ ਟਿਫਨ ਇੱਥੇ ਰੱਖ ਲੈਣੀ, ਮੰਮੀ ਸ਼ਾਮ ਨੂੰ ਸਾਰੇ ਸਾਡੇ ਟਿਫਨ ਵਗੈਰਾ ਇੱਥੇ ਲਿਆ ਕੇ ਰੱਖ ਦਿੰਦੇ ਆ ਵੀ ਤੜਕੇ ਜਿਹੜਾ ਉਹਨਾਂ ਦਾ ਭੁਚਾਲ ਨਾ ਪਵੇ। ਸਾਰੇ ਚੀਜ਼ ਸਮਾਨ ਦੀ ਚੱਕ ਧਰ ਹੈ ਜਿਹੜੀ ਉਹ ਦੁਬਾਰੇ ਜਾਣੀ ਕਿ ਕਰ ਜਾਂਦੇ ਆ। ਸਾਰੇ ਟਿਫਨ ਪੌਣੇ ਵਗੈਰਾ ਜਿਵੇਂ ਹੁੰਦੇ ਆ, ਉਹ ਸਾਰਾ ਕੁਛ ਇੱਥੇ ਰੱਖ ਦਿੰਦੇ ਆ, ਕਿਉਂਕਿ ਤੜਕੇ ਟਾਈਮ ਹੀ ਇੰਨਾ ਕੁ ਹੁੰਦਾ ਹਨਾ, ਭੱਜਦੀ ਭੱਜਦੀ ਆਉਣੀ ਆ ਤਿਆਰ ਹੁੰਦੀ ਮੈਂ, ਫਿਰ ਮੈਨੂੰ ਤਾਂ ਭੱਜਲ ਹੋਈ ਨੂੰ ਇੱਥੇ ਆਉਂਦਾ ਹੀ ਨਹੀਂ ਹੁੰਦਾ ਕੁਛ ਵੀ। ਫਿਰ ਤਾਂ ਕਰਕੇ ਮੰਮੀ ਦਾ ਤੇ ਸਾਰਾ ਕੁਛ ਜਿਹੜਾ ਸਮਾਨ ਹੈ ਰੱਖਿਆ ਪਿਆ ਹੁੰਦਾ ਹੈਗਾ ਵੀ ਮੁੜ ਕੇ ਭੱਜਣਾ ਨਾ ਪਵੇ। ਹੁਣ ਬਾਥਰੂਮ ਚੋਂ ਕਿਉਂਕਿ ਗੀਜ਼ਰ ਚੋਂ ਪਾਣੀ ਚੱਕੀ ਤੁਰੇ ਆਉਣੇ ਆ, ਤੇ ਹੁਣ ਫਿਰ ਉਹਨਾਂ ਦੀ ਰੂਟੀਨ ਹੀ ਹੈ ਜਾਣੀ ਕਿ ਉਹਨਾਂ ਦਾ, ਉਹਨਾਂ ਨੇ ਇਸ ਵੇਲੇ ਵੀ ਬਾਥਰੂਮ ਸਾਰਾ ਸਾਫ਼ ਕਰਕੇ ਫਿਰ ਉਹ ਅੰਦਰ ਆਉਂਦੇ। ਸਾਰੀ ਰਸੋਈ ਦੀ ਸਾਂਭ ਸੰਭਾਲ ਜਿਵੇਂ ਆਪਾਂ ਐਵੇਂ ਹੀ ਕਹਿੰਦੇ ਹੁੰਦੇ ਵੀ ਚੱਕ ਧਰ ਕਰਕੇ ਫਿਰ ਉਹ ਸਾਰਿਆਂ ਤੋਂ ਮਗਰੋਂ ਆਉਂਦੇ। ਮੰਮੀ ਸਾਢੇ ਸੱਤ ਤਾਂ ਜਿਵੇਂ ਹੁਣ ਅਸੀਂ ਕੰਮ ਕੀਤਾ ਵੀ ਹੁਣ ਮੈਂ ਕੰਮ ਕੀਤਾ ਆ ਗਈ ਮੰਮੀ ਨੇ ਨਹੀਂ, ਤੇ ਮੰਮੀ ਅੱਠ ਸਾਢੇ ਅੱਠ ਕਰ ਦਿੰਦੇ ਆ, ਬਾਹਰ ਫਿਰਦੇ ਫਿਰਦੇ ਆਪਦੇ ਸਾਰੀਆਂ ਡਿਊਟੀਆਂ ਨਿਭਾਉਂਦੇ। ਹੁਣ ਉੱਥੋਂ ਸਾਰਾ ਪਰੜਾ ਧੋ ਦੇਣਗੇ, ਮੈਂ ਭਾਂਡੇ ਮਾਂਜ ਕੇ ਨਾ ਸਾਰਾ ਧੋਂਦੇ ਆ। ਤੁਹਾਡੀ ਤਾਰੀਫ ਹੋ ਰਹੀ ਸੀ, ਮੈਂ ਕਿਹਾ ਮੈਂ ਕਿੰਨਾ ਮਰਜ਼ੀ ਕਰ ਜਾ, ਮੈਂ ਕਿਹਾ ਮੰਮੀ ਨੇ ਅੱਠ ਸਾਢੇ ਅੱਠ ਕਰ ਦਿੰਦੀ ਆ, ਸਾਰੇ ਸਮਾਨ ਦੀ ਚੱਕ ਧਰ ਕਰਕੇ ਬਾਥਰੂਮ ਸਾਫ਼ ਕਰਕੇ ਫੇਰ ਅੰਦਰ ਜਾਂਦੇ ਆ। ਹੁਣ ਮੈਂ ਕਿਹਾ ਮੈਂ ਭਾਂਡੇ ਮਾਂਜੇ ਆ, ਕਿਉਂਕਿ ਦਾਲ ਪਾਣੀ ਡੁੱਲ ਹੀ ਜਾਂਦਾ, ਊਂ ਤਾਂ ਵੈਸੇ ਬਾਲਟੀ ਲਾਈ ਹੋਈ ਆ, ਉਹਦੇ ਵਿੱਚ ਹੀ ਸਮਾਨ ਜਾਂਦਾ, ਪਾਣੀ ਤਾਂ ਨਹੀਂ ਪਾ ਦਿੰਦੇ ਆਪਾਂ ਦਾਲ ਸਬਜ਼ੀ ਵਾਲਾ। ਤੇ ਪਹਿਲਾਂ ਤਾਂ ਮੰਮੀ ਦਾ ਰੂਟੀਨ ਹੈ, ਫਿਰ ਉੱਥੋਂ ਹੁਣ ਸਾਰਾ ਪਾਣੀ ਆਹ ਧੋ ਦੇਣਗੇ, ਕਿਉਂਕਿ ਸਾਬਣ ਵਾਲਾ ਪਾਣੀ ਹੁੰਦਾ ਨਾ ਫਿਰ, ਕਿਉਂਕਿ ਸਾਰਿਆਂ ਤੋਂ ਪਹਿਲਾਂ ਸੁਬਾਹ ਮੰਮੀ ਉੱਠਦੇ ਆ ਸਾਰਿਆਂ ਤੋਂ ਪਹਿਲਾਂ, ਤੇ ਫਿਰ ਐਂ ਹੁੰਦਾ ਕਈ ਵਾਰੀ ਹੁਣ ਤਰੇਲ ਪੈਂਦੀ ਹੈ ਵੀ ਤਿਲਕਣ ਵਗੈਰਾ ਹੋ ਜਾਂਦੀ ਹੈ, ਫਿਰ ਐਂ ਹੁੰਦਾ ਡਿੱਗ ਡੁੱਗ ਪੈਣਗੇ। ਨਹੀਂ ਨਹੀਂ ਕਰ ਦੋ ਬੰਦ ਹੁਣ ਤਾਂ। ਬੱਚਿਆਂ ਦਾ ਦੁੱਧ ਠਾਰ ਕੇ ਲੈ ਕੇ ਚੱਲਦੇ ਆ, ਇਹ ਨਹੀਂ ਆ ਕਦੋਂ ਕੁ ਤੱਕ ਆਉਂਦੇ, ਮੈਂ ਆਪਦਾ ਕੰਮ ਕਾਰ ਕਰਦੀ ਉਹਨਾਂ ਚਿਰ।